ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਹਿਰਾਸ ਸਾਹਿਬ ਸੋਦਰ ਰਾਗ ਆਸਾ ਮਹੱਲਾ ਪਹਿਲਾ ੴ ਸਤਿਗੁਰ ਪ੍ਰਸਾਦ ਸੋ ਦਰ ਤੇਰਾ ਕੇਹਾ ਸੋ ਕਰਿ ਕੇਹਾ ਜਿਤ ਬਹਿ ਸਰਬ ਸੁਮਲੇ ਵਾਜੇ ਤੇਰੇ ਨਾਮ ਦਾ ਨੇਕਾ ਸੰਖਾ ਕੀਤੇ ਤੇਰੇ ਬਵਣ ਹਾਰੇ ਕੀਤੇ ਤੇਰੇ ਰਾਗ ਪ੍ਰੀਸਿਉ ਕਹੀਐ ਕੀਤੇ ਤੇਰੇ ਗਾਵਣ ਹਾਰੇ ਗਾਵਣ ਤੁਧਨੋਂ ਪਮਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵਣ ਤੁਧਨੋਂ ਚਿਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ ਗਾਵਣ ਤੁਧਨੋਂ ਈਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਣ ਤੁਧਨੋਂ ਇੰਦਰਿੰਦਰਾ ਸਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵਣ ਤੁਧਨੋਂ ਸੱਦ ਸਮਾਦੀ ਅੰਦਰ ਗਾਵਣ ਤੁਧਨੋਂ ਸਾਧ ਵਿਚਾਰੇ ਗਾਵਣ ਤੁਧਨੋਂ ਜਤੀ ਸਤੀ ਸੰਤੋਖੀ ਗਾਵਣ ਤੁਧਨੋਂ ਵੀਰ ਕਰਾਰੇ ਗਾਵਣ ਤਦਨੋਂ ਪੰਡਤਾ ਪੜਨ ਰਖੇਸਰ ਜੂਜੁਗ ਵਿਦਾ ਨਾਲੇ ਗਾਵਣ ਤਦਨੋਂ ਮੌਣਿਆ ਮਨ ਮੌਣਾ ਸੁਰਗ ਮਛ ਪਿਆਲੇ ਗਾਵਣ ਤਦਨੋਂ ਰਤਨ ਉਪਾਏ ਤੇਰੇ 860 ਤੀਰਥ ਨਾਲੇ ਗਾਵਣ ਤੁਧਨੋ ਜੋਦੂ ਮਾਵਲ ਸੂਰਾ ਗਾਵਣ ਤੁਧਨੋ ਖਾਣੀ ਚਾਰੇ ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ ਖੜ ਕਰ ਰਖੇ ਤੇਰੇ ਧਾਰੇ ਸੇ ਤੁਧਨੋ ਗਾਵਣ ਜੋਦ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਧਨੋ ਗਾਵਣ ਸੇ ਮੈਂ ਚਿਤਨ ਆਮਨ ਨਾਨਕ ਆਪਿ ਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸਚੇ ਨਾਹੀ ਸਾਹਿਬਿਓ ਸਿਜਨ ਜਾਸਿ ਰਚਨਾ ਜਿਨ ਰਚਾਈ ਰੰਗੀ ਰੰਗੇ ਭਾਤੀ ਕਰ ਕਰ ਜਨ ਸੇ ਮਾਇਆ ਜਿਨ ਉਪਾਇ ਕਰ ਕਰ ਦੇਖਿਆ ਕੀਤਾ ਆਪਣਾ ਜੋ ਤਿਸ ਦੀ ਵਡਿਆਈ ਜੋ ਤਿਸ ਭਾਵਾ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਏ ਸੋ ਪਾਤਸ਼ਾਹ ਹੋ ਸਾਹਾ ਪਤ ਸਾਹਿਬ ਨਾਨਕ ਰਣਿਦ ਜਾਏ ਅਸਮਹ ਹੱਲਾ ਪਹਿਲਾ ਸੁਨ ਵੱਡਾ ਆਖਿਆ ਸਭ ਕੋ ਏ ਕੇਵੜ ਵੱਡਾ ਢਿੱਠਾ ਹੋਏ ਕੀਮਤ ਪਾਇ ਨਾ ਕਿਹਾ ਜਾਏ ਕਹਿਨੇ ਵਾਲੇ ਤਰੈ ਰੈ ਸਮਾਏ ਵੱਡੇ ਮੇਰੇ ਸਾਈ ਬਾ ਗਹਿਰ ਗਮੀਰਾ ਗੁਣੀ ਗਹਿਰਾ ਕੋਈ ਨਾ ਜਾਣਾ ਤੇਰਾ ਕੇਤਾ ਕਿਵੜ ਚੇਰਾ ਰਹਾਓ ਸਭ ਸੁਰਤੇ ਮਿਲ ਸ੍ਰਿਤ ਕਮਾਈ ਸਭ ਕੀਮਤ ਮਿਲ ਕੇ ਹਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਰਹਾਏ ਕਿਣ ਨਾ ਜਾਏ ਤੇਰ ਤਿਲ ਵੜਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਦਾ ਪੁਰਖਾਂ ਕੀ ਆਪੜਿਆਈਆ ਤੁਦਬਣ ਸਿਦੇ ਕਨੇ ਨਾ ਪਾਈਆ ਕਰਮ ਮਲੇ ਨਾਹੀ ਠਾਕ ਰਹਾਈ ਆਖਣ ਵਾਲਾ ਕਿਆ ਵਿਚਾਰਾ ਸਿਫਤੇ ਭਰੇ ਤੇਰੇ ਭੰਡਾਰਾ ਜਿਸਾ ਤੂੰ ਦੇਹ ਤੇ ਸਹਿ ਗਿਆ ਚਾਰਾ ਨਾਨਕ ਸੱਚ ਸਵਾਰਨ ਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀ ਮਾਂ ਵਿਸਰੇ ਅਮਰ ਜਾਉ ਆਖਣ ਔਖਾ ਸੱਚਾ ਨਾਮ ਸਾਜੇ ਨਾਮ ਕੀ ਲਾਗੈ ਭੂਖ ਉਤ ਭੂਖੈ ਖਾ ਚਲੀਐ ਦੂਖੈ ਸੋ ਕਿਉ ਵਿਸਰੇ ਮੇਰੀ ਮਾਏ ਸੱਚਾ ਸਾਬ ਸੱਚਾ ਨਾ ਰਹਾਓ ਸੱਚੇ ਨਾਮ ਕੀ ਤਲ ਵੜਿਆਈ ਆਪ ਸਕੇ ਕਿੰਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਏ ਵਡਨ ਹੋਵੇ ਘਾਟ ਨਾ ਜਾਏ ਨਾ ਉਮਰਨ ਹੋਵਾ ਸੋਗ ਦਿੰਦਾ ਰਹਿਨ ਚੁਕੈ ਭੋਗ ਗੁਣੇ ਹੋ ਹੋਰ ਨਾਹੀ ਕੋਏ ਨਾਕੋ ਹੋਵਾ ਨਾਕਿ ਹੋਏ ਜੇ ਵੜੇ ਆਪ ਤੇ ਵਰਤੇਰੀ ਦਾਤ ਜਿਨ ਦਿਨ ਕਰਕੇ ਕੀ ਤੇਰਾ ਤੋ ਖਸਮ ਵਿਸਾਰੇ ਤੇ ਕਮਜਾਤ ਨਾਨਕ ਨਾਵੇ ਬਾਜ ਸੁਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨਹੁ ਕੋੁਰ ਗੁਰ ਪਾਸ ਹਮ ਕੀਰੇ ਕਰਮ ਸਤਿਗੁਰ ਸਰਨਾਏ ਕਰਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਣ ਸਿਖਾਈ ਹਰ ਕੀਰਤ ਅਮਰੇ ਰਹਿ ਰਾਸ ਰਹਾਉ ਹਰ ਜਨ ਕੇ ਵਡਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਤਾਸੈ ਮਿਲ ਸੰਗਤ ਗੁਣ ਪ੍ਰਗਾਸੋ ਜਿਨ ਹਰ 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 ਸ ਨਾਮ ਨ ਪਾਇਆ ਤੇ ਭਾਗ ਹੀਣ ਜਮ ਪਾਸੋ ਜੋ ਸਤਿਗੁਰ ਸਰਨ ਸੰਗਤਿ ਨਿ ਆਏ ਤ੍ਰਿਕ ਜੀਵੇ ਤ੍ਰਿਕ ਜੀਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਨ ਤੁਮਸਤਕ ਲਿਖਿਆ ਲਿਖਾਸ ਧਨ ਧਨ ਸਤਸੰਗਤ ਜਿਹ ਧਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗੁ ਗੁਜਰੀ ਮਹੱਲਾ ਪੰਜਮਾ ਕਾਹੇ ਰੇ ਮਨ ਚਿਤਵ ਉਦਮ ਜਾ ਆਹਰ ਹਰ ਜਿਉ ਪਰਿਆ ਸੈਲ ਪਥਰ ਮੈਂ ਜੰਤੂ ਪਾਏ ਤਾਂ ਕਰਿ ਜਿਕਾ ਕਹਿ ਕਰ ਧਰਿਆ ਮੇਰੇ ਮਦੂ ਜੀ ਸਤ ਸੰਤ ਮਿਲਿ ਸੋ ਤਰਿਆ ਗੁਰ ਪ੍ਰਸਾਦਿ ਬ੍ਰਹਮ ਪਦ ਪਾਇਆ ਸੂਕੇ ਕਾਸ਼ ਧਰਿਆ ਰਹਾ ਜਨਨ ਪਿਤਾ ਲੋਕ ਸੁਧਵਨਤਾ ਕੋ ਇਹਨਾਂ ਕਿਸਕੇ ਧਰਿਆ ਸਿਰ ਸਿਰ ਰਿਜਕ ਸੰਭਾਏ ਠਾਕੁਰ ਕਾਹੇ ਮਨ ਕੋ ਕਰਿਆ ਊੜਾ ਊੜਾ ਵਸੈ ਕੋ ਸਾਤਿ ਸੁਪਾਛੇ ਬਿਸ਼ਰੇ ਸ਼ਰਿਆ ਤਨ ਕਮਨ ਖਲਾਵੇ ਕਮਨ ਚੁਗਾਵੇ ਮਨ ਮੈਂ ਸਿਮਰਨ ਕਰਿਆ ਸਬਨਿਦਾਨ ਦਸ ਅਠ ਸੁਧਾਨ ਠਾਕੁਰ ਕਰਤ ਤਰ ਧਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਐ ਫੇਰਾ ਅੰਤ ਨਪਾਰਾ ਵਰਿਆ ਰਾਗਿਆ ਸਮਹੱਲਾ ਚੌਥਾ ਸੋਪੁਰਖ ਕੋ ਓੰਕਾਰੋ ਸਤਿਗੁਰ ਪ੍ਰਸਾਦ ਸੋਪੁਰਖ ਨਿਰੰਜਨ ਹਰਪੁਰਖ ਨਿਰੰਜਨ ਹਰ ਅਗਮ ਅਗਮ ਅਪਾਰ ਸਭ ਤਿਆਵੈ ਸਭ ਤਿਆਵੈ ਤੁਖ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤਮਾਰੇ ਜੀ ਤੂੰ ਜੀ ਆਂ ਕਾ ਦਾ ਤਾਰਾ ਹਰ ਤਿਆਵੋ ਸੰਤੋ ਜੀ ਸਭ ਦੁੱਖ ਵਿਸਾਰਨ ਹਾਰਾ ਹਰਿਆ ਪੇ ਠਾਕੁਰ ਆ ਰਿਆ ਪੇ ਸੇਵਕ ਜੀ ਕਿਆ ਨਾਨਕ ਜਨ ਤੇ ਵਿਚਾਰਾ ਤੂੰ ਘੜ ਘੜ ਅੰਤਰ ਸਰਬ ਨਿਰੰਤਰ ਜੀ ਹਰਿ ਕੋਪਰਕ ਸੁਮਾਣਾ ਇੱਕ ਦਾ ਤੇਕ ਪੇਖਾਰੀ ਜੀ ਸਭ ਤੇਰੇ ਝੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤੁਧ ਬਿਨਿਆ ਵਰ ਨ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਅਖ ਵਖਾਣਾ ਜੋ ਸੇਵਹਿ ਜੋ ਸੇਵਹਿ ਤੁਧ ਜੀ ਜਨ ਨਾਨਕ ਤਨ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਤੁਧ ਜੀ ਸੇ ਜਾਨਾ ਜੁਗ ਮੈਂ ਸੁਖਵਾਸੀ ਸੇ ਮੁਕਤ ਸੇ ਮੁਕਤ ਭੈ ਜਨ ਹਰ ਧਾਇਆ ਜੀ ਤਨ ਟੂਟੀ ਜਮਕੇ ਫਾਸੇ ਜਿਨ ਨਿਰਭਾਉ ਜਨ ਹਰ ਨਿਰਭਉ ਤੇ ਆਇਆ ਜੀ ਤਨ ਕਾ ਪਉ ਸੁਭਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਧਨ ਸੇ ਧਨ ਜਿਨ ਹਰ ਧਿਆਇਆ ਜੀ ਜਨ ਨਾਨਕ ਤਿਲ ਬਲਜਾਸੇ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਾਪੈ ਜਪੈ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜਹਿ ਬੋ ਸਿਮਰਤ ਸਾਸਤਰ ਜੀ ਕਰ ਕਰਿਆ ਖਟ ਕਰਮ ਕਰਨਤਾ ਸੇ ਭਗਤ ਸੇ ਭਗਤ ਬਲਜਨ ਨਾਨਕ ਜੀ ਜੋ ਭਾਵੈ ਮੇਰੇ ਹਰ ਭਗਵੰਤਾ ਤੂੰ ਆਦ ਪੁਰਖਾ ਪਰੰਪਰ ਕਰਤਾ ਜੀ ਤੂੰ ਜੇਵੜ ਅਵਰਨ ਕੋਈ ਤੂੰ ਜੋ ਜੁਗ ਏ ਕੋ ਸਦਾ ਸਦਾ ਤੂੰ ਏਕੋ ਜੀ ਤੂੰ ਨੈ ਚਲ ਕਰਤਾ ਸੋਈ ਉਧਿਆਪੇ ਭਾਵੈ ਸੋਈ ਵਰਤਾ ਜੀ ਤੂੰ ਆਪੇ ਕਰੈ ਸੋ ਹੋਇ ਤਦਿਆਪੇ ਸ੍ਰਿਸ਼ਟ ਸਭ ਉਪਾਈ ਜੀ ਉਧਿਆਪੇ ਸਿਰਜ ਸਭ ਕੋਈ ਜਨਨਾਣ ਗੁਣ ਗਾਵੈ ਕਰਤੇ ਕੇ ਜੀ ਜੋ ਸਭ ਸਹਿ ਕਾ ਜਨ ਹੋਇ ਆਸਮ ਹੱਲਾ ਚੌਥਾ ਤੂੰ ਕਰਤਾ ਸਚਿਆਰ ਮੇੜਾ ਸਾਈ ਜੋ ਤੂੰ ਭਾਵੈ ਸੋਈ ਤੇਸੀਂ ਜੋ ਤੂੰ ਦੇਹੇ ਸੋਈ ਹੋਂ ਪਾਇ ਰਹਾਓ ਸਭ ਤੇਰੇ ਤੋਂ ਸਭ ਨੇ ਤਿਆ ਆ ਜਿਸ ਨੂੰ ਕਿਰਪਾ ਕਰੇ ਤੰਨਾ ਮਰਤਨ ਪਾਇਆ ਗੁਰਮਖ ਲਾਦਾ ਮਨ ਮੁਗਵਾਇਆ ਤੂੰ ਦੇ ਆਪ ਵਿਛੋੜਿਆ ਆਪ ਮਿਲਾਇਆ ਹੁੰਦ ਰਿਹਾ ਉਹ ਸਤੁਜ ਹੀ ਮਾਏ ਤੁਝ बिन ਦੂਜਾ ਕੋਈ ਨਾ ਜੀ ਜਨ ਸਭ ਤੇਰਾ ਖੇਲ ਅਵਯੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੈ ਹਰ ਗੁਣ ਸੁਦੇ ਹੀ ਆਖ ਬਖਾਣਾ ਜਨ ਹਰ ਸੇਵਿਆ ਤਨ ਸੁਖ ਪਾਇਆ ਸੱਜ ਜੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਝ बिन ਦੂਜਾ ਅਵਰਣ ਕੋਏ ਤੂੰ ਕਰ ਕਰ ਵੇਖਿਆ ਜਾਨਾ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤਿਤ ਸਰਵ ਰੜੈ ਭਈ ਲੈਨ ਮਾਸਾ ਪਾਣੀ ਪਾਪ ਗਤਿਨ ਹੈ ਕੀਆ ਪੰਕਜ ਮੋ ਪਗ ਨਹੀਂ ਚਾਲੈ ਹਮ ਦੇਖਾਂ ਤ ਡੂਬੇਲੇ ਮਨ ਇਕ ਨ ਚੇਤ ਸਮੂੜ ਮਨਾ ਹਰ ਬਿਸਰਤ ਤਰੇ ਗੁਣ ਗਲਿਆ ਰਹਾਉ ਨਾਉ ਜਤੀ ਸਤੀ ਨਿ ਪੜਿਆ ਮੂਰਖ ਮੁਗਦਾ ਜਨਮ ਪਹਿਆ ਕ੍ਰਣਮਤ ਨਾਨਕ ਤਿਨ ਕੀ ਸਰਣਾ ਜੇ ਤੂੰ ਨਾ ਹੀ ਵਿਸਰਿਆ ਆਸਾ ਮਹੱਲਾ ਪੰਜਮਾ ਭਈ ਪ੍ਰਾਪਤ ਮਾਨੁਖ ਬਿਹਰੀਆ ਗੋਬਿੰਦ ਮਨਨ ਕੀ ਤੇਰੀ ਬਰੀਆ ਅਵਰ ਕਾਇ ਤਰ ਕੀ ਤਨ ਕਾਮ ਮਿਲ ਸਾਧ ਸੰਗਤ ਪੁਜ ਕੇਵਲ ਨਾਮ ਸਰਨ ਜਾਮ ਲਾਗ ਭਵ ਜਲ ਤਰਣ ਕੈ ਜਨਮ ਵਿਰਥਾ ਜਾਤ ਸੰਗ ਮਾਇਆ ਕਹ ਰਹਾਉ ਜਪ ਤਪ ਸੰਜਮ ਧਰਮਨਾ ਕਮਾਇਆ ਸੇਵਾ ਸਾਧਨਾ ਜਾਣਿ ਹਰ ਰਾਇਆ ਕਾਉ ਨਾਨਕ ਮਨੀ ਚਰਮਾ ਸਰਨ ਪਰੇ ਕੀ ਰਾਖੋ ਸਰਮਾ ਜਪ ਤਪ ਸੰਜਮ ਧਰਮ ਨ ਕਮਾਇਆ ਸੇਵਾ ਸਾਧਨਾ ਜਾਨ ਹਰ ਰਾਇਆ ਕਾਉ ਨਾਨਕ ਮਨੀ ਚਰਮਾ ਸਰਨ ਪਰੇ ਕੀ ਰਾਖੋ ਸਰਮਾ ਪਾਤ ਛਦਸਮੀ ਕਬਿਓ ਬਾਜ ਬੇਨਤੀ ਚੋ ਪਈ ਹਮਰੇ ਕਰੋ ਹਾਦ ਰਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਅਮਰੇ ਦੁਸਤ ਸਬਾ ਤੁਮ ਕਾਵੋ ਆਪ ਹਾਧਾ ਮੈ ਬਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਅਛਾ ਨਿਜ ਕਰਦਾ ਕਰਿਆ ਸਭ ਵਰਨ ਕੋ ਵਾ ਸੰਘਰੇ ਆ ਪੂਰਨ ਹੋਏ ਹਮਾਰੇ ਆਸਾ ਤੂਤ ਭਜਨ ਕੀ ਰਹਿ ਪਿਆ ਸਾ ਤੁਮਹਿ ਛਾੜ ਕੋਈ ਅਵਰਨ ਤਿਆਹੂ ਜੋ ਵਰਚਾ ਸੁਤੰਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਅਹ ਚੁਨ ਚੁਨ ਸਤਰਾ ਹਮਾਰੇ ਮਾਰੀ ਅਹ ਆਪ ਹਾਧਾ ਮੁਜੇ ਅਬਰੇ ਆ ਮਰਨ ਕਾਲ ਕਾ ਤਰਾ ਸਨੇਵਰਿਆ ਓ ਜੋ ਸਦਾ ਹਮਾਰਾ ਰਚਾ ਸਿਰਿਆ ਸਤੁ ਜੁਜੂ ਕਰਿਓ ਰਚਾ ਰਖ ਲਿਓ ਮੋ ਰਖਣ ਹਾਰੇ ਸਾਇਬ ਸੰਤੋ ਸਾਇਬ ਪਿਆਰੇ ਦੀਨ ਬੰਦ ਦੁਸ਼ਟਿਨ ਕੇ ਹੰਤਾ ਤੁਮ ਹੋ ਪੁਰੇ ਚਤਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੀ ਬਪਤਰਾ ਕਾਲ ਪਾਇ ਕਰਬਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਸਾ ਜਮਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤੈਂ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਤੋ ਜਚਨ ਉਭਜਾਇਓ ਆਜ ਮਿੰਤ ਕੈ ਅਵਤਾਰ ਆ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵ ਕਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਬਲ ਮੋ ਬਦਕਿਯੋ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੰਤਿ ਤੇ ਕੁੰਚਰਿਆ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਇੱਕ ਇੱਕੀ ਪੀਰ ਪਛਾਨਾ ਕਟ-ਕਟ ਕੇ ਪਟ-ਪਟ ਕੇ ਜਾਨਾ ਜਬ ਉਦਕਰਖ ਕਰਾ ਕਰਤਾ ਰਾ ਪਰਜਾ ਤਰਤ ਤਬ ਦੇ ਅਪਾਰਾ ਜਬਿਆ ਕਰਖ ਕਰਤ ਹਾਂ ਕਬ ਹਾਂ ਤੁਮ ਮੈਂ ਮਿਲਤ ਦੇਹ ਤਰਸਬ ਹਾਂ ਜਿਤੇ ਬਦਨ ਸਿਰਟ ਸਭ ਧਾਰੈ ਆਪ ਆਪਣੇ ਬੋਜ ਉਚਾਰੈ ਤੁਮ ਸਭੇ ਤੇ ਰੈ ਤਨ ਰਾਲਮ ਜਾਣਤ ਵਿਦ ਪੇਦ ਅਰੇ ਆਲਮ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਅasambਹ ਤਾਂ ਕਾ ਮੂੜ ਉਚਾਰਤ ਬੇਦਾ ਜਾਂ ਕੋ ਪੇਵ ਨ ਪਾਵਤ ਬੇਦਾ ਤਾਂ ਕਹੋ ਕਿਰਪਾ ਅਨੁਮਾਨਤ ਮਹਾ ਮੂੜ ਕਛਪੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚਨਤਨ ਪੇਵ ਆਪ ਆਪਣੀ ਬੁਦਾ ਜੇਤੇ ਬਰਨਤ ਪਿਨ ਪਿਨ ਤੋਏ ਤੇਤੀ ਤੁਮਰਾ ਲਖਾ ਨਾ ਜਾਇ ਸਾਰਾ ਕਹਿਬਿਤ ਸਜਾ ਪ੍ਰਤਮ ਸੰਸਾਰਾ ਇਕ ਰੂਪ ਅਨੁਪਸਰੂਪ ਆਰੰਗ ਪਿਉ ਰਾਵਕੇ ਪੂਪਾ ਅੰਡਜ ਅਜੇਰਜ ਸਜਿਤ ਕੀਨੇ ਉਦਬੁਜ ਖਾਨ ਬਹੋ ਰਚ ਦਿਨੇ ਕਹਉ ਫੂਲ ਰਾਜਾ ਹਵਾ ਬੈਠਾ ਕਉਸਮਟ ਪਿਉ ਸੰਕਰਿਆ ਕੈਠਾ ਸਗਰੇ ਸ੍ਰਿਸ਼ਟ ਦਿਖਾਇ ਅਚੰਬਵ ਆਜੁਗਾਦ ਸਰੂਪ ਸਵੰਭਵ ਅਵਰਚਾ ਮੇਰੀ ਤੁਮ ਕਰੋ ਸਿਖ ਉਬਾਰਾ ਸਿਖ ਸੰਗ ਕਰੋ ਦੁਸ਼ਟ ਜੀਤੇ ਉਠਵਤ ਉਤਪਾਤਾ ਸਗਲ ਮਲੇਸ਼ ਕਰੋ ਰਣ ਘਾਤਾ ਜੇ ਅਸਤੁਦ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖਤਾ ਹਵਾ ਮਰੇ ਉਰਖ ਜਮਨ ਪਗ ਪਰੇ ਤੁਹਾਰੇ ਤਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟਨੇ ਆਏ ਰੱਛਾ ਹੋਏ ਤੈ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਦਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰੱਦ ਸਦ ਕਰਮ ਸੁਭ ਹੋਈ ਦੁਸ਼ਟ ਸ਼ਹਾ ਸਭ ਸਕਨ ਕੋਈ ਏਕ ਬਾਰ ਜਨ ਤਮੈ ਸੰਵਾਰਾ ਕਾਲ ਫਾਸ ਤੇ ਤਾਈ ਉਬਾਰਾ ਜਨ ਨਰ ਨਾਮ ਤੁਹਾਰੋ ਕਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੀਤ ਮੈਂ ਸਰਨ ਤੁਹਾਰੀ ਆਪ ਹੱਥ ਦੈ ਲਿਓ ਉਬਾਰੇ ਸਰਬ ਠੋਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੀਤ ਮੈਂ ਸਰਨ ਤੁਹਾਰੀ ਆਪ ਹੱਥ ਦੈ ਲਿਓ ਉਬਾਰੇ ਸਰਬ ਠੋਰਮ ਹੋ ਹੋ ਸਹਾਈ दुष्ट दुष्ट ते लियो बचाए सवैया पाएंगे जब ते तुमरे तब ते कऊ आगत रे न्यान्यो राम रहीम पुराण कुरान अनेक, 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 अनेक कह मते एक न मान्यो सिमरत शास्त्र वेद सब भेद कह हम एक न जान्यो श्री जसपान कृपा तुमरी कर मैं ना कहो सब तोय बखान्यो दोहरा सकल द्वार को छाड कै गयो तोहार द्वार बाहंगे कि लाज अस गोविंद दास तुहार ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰ ਦਵਾਰ ਬਾਇ ਗੈਂ ਕਿ ਲਾਜ ਅਸ ਗੋਬਿੰਦ ਦਾਸ ਤੁਹਾਰੋ RAM ਕਲੀ ਮਹੱਲਾ ਤੀਜਾ ਆਨੰਦ ਕੋ ਓੰਕਾਰ ਸਤਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਜ ਸਿਤੀ ਮਨਵਜੀਆਂ ਵਾਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਮਣੇ ਆਈਆਂ ਸਭ ਤੂਤਾ ਗਾਵੋ ਹਰੀ ਕੇ ਰਾ ਮਨ ਜਨੀ ਵਸਾਇਆ ਕਹਿ ਨਾਨਕ ਆਨੰਦ ਹੋਵਾ ਸਤਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰਣਾ ਅੰਗੀਕਾਰ ਓ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨੰਗਲਾਂ ਸਮਰੱਤ ਸੁਆਮੀ ਸੋ ਕਮਨ ਵਿਸਾਰੇ ਕਹ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਈਂਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰਾ ਸਭ ਕੀ ਛੈ ਜਿਸ ਦੇਹੇ ਸੋ ਪਾਵੇ ਸਦਾ ਸਿਪਤ ਸਲਾਹ ਤੇਰੀ ਨਾਮ ਮਨਮਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹ ਨਾਨਕ ਸੱਚੇ ਸਾਹਿਬ ਕਿਆ ਨਾਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖਮਨ ਆਏ ਵਸਿਆ ਜਿਨ ਇੱਛਾਂ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰ比特 ਜਿਸ ਦੀਆਂ ਇਹ ਵਡਿਆਈਆਂ ਕਹ ਨਾਨਕ ਸੁਣੋ ਸੰਤੋ ਸ਼ਬਦ ਤਰੁਪਿਆ ਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਿਤਕਾਰ ਸੁਭਾਗ ਹੈ ਘਾਰ ਸੁਭਾਗ ਸ਼ਬਦ ਵਾਜੇ ਕਲਾ ਜਿਤ ਕਰਤਾ ਰਿਹਾ ਪੰਜ ਦੂਤ ਤੁਦ ਵਸ ਕੇਤੇ ਕਾਲ ਕੰਟਕ ਮਾਰਿਆ ਦੁਰ ਕਰਮ ਪਾਇਆ ਤੁਜਿਨ ਕੋ ਨਾਮ ਹਰ ਕੈ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਬਾਜੇ ਆਨੰਦ ਸੁਣੋ ਵਡਭਾਗੇ ਆ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੇ ਸੁਣਤੇ ਪੁਨੀਤ ਕਹਤੇ ਪਵਤ ਸਤਿਗੁਰ ਰਹਾ ਪਰ ਪੂਰੇ ਬਿਨਮੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ ਸੁਣਤੇ ਪੁਨੀਤ ਕਹਤੇ ਪਵਤ ਸਤਿਗੁਰ ਦਇਆ ਪਰ ਉਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਮੁੰਦਾ ਮਣੀ ਮਹੱਲਾ ਪੰਜਵਾਂ ਥਾਲ ਵਿੱਚ ਤਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸੁਧਾਰ ਹੋ ਜੇ ਕੋ ਖਾ ਵਜੇ ਕੋ ਪੁੰਚੈ ਤਿਸ ਕਾ ਹੋਏ ਉਦਾਰੋ ਇਹ ਵਸਤ ਜੀ ਨਾ ਜਾਏ ਨਿਤ ਨਿਤ ਰਖੁਰ ਤਾਰੋ ਤਮ ਸੰਸਾਰ ਚੱਲਣਗ ਤਰੀਆ ਸਭ ਨਾਨਕ ਪਰਮ ਪ੍ਰਸਾਰੋ ਸਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਾਤੋਂ ਨਾਹੀਂ ਮੈਨੂੰ ਜੋਗ ਕੀ ਤੋਏ ਮੈਂ ਨਿਰਗੁਣਿਆਰੇ ਕੋ ਗੁਣ ਨਾਹੀਂ ਆਪੇ ਤਰਸਿਓਏ ਤਰਸ ਪਿਆ ਮਹਿਰਮਤ ਹੋਈ ਸਤਿਗੁਰ ਸਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥਿਵੇ ਹਰਿਆ ਤਰਸ ਪਿਆ ਮਹਿਰਮਤ ਹੋਈ ਸਤਿਗੁਰ ਸਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥਿਵੇ ਹਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ